ਉਹ ਭਰਾਵਾ ਟਾਈਮ। ਹਾਂ ਬਾਈ ਬਾਈ ਆ ਜਾਓ ਆ ਜਾਓ।
ਫੜ ਲੈ ਫੜ ਲੈ, ਆ ਜਾ, ਆ ਜਾ।
ਹਾਂ, ਕੌਣ ਹੈ?
ਕਹਿਣ ਲੱਗੇ ਨਾ ਨਾ ਨਾ।
ਬ-
ਆਓ ਆਓ ਬਾਈ, ਆਓ ਆਓ। ਕੀ ਹਾਲ ਚਾਲ ਹੈ?
ਆ।
ਹਾਂ ਠੀਕ ਹੈ, ਬਸ ਵਧੀਆ। ਚੱਲਿਆ ਸੀ ਖੇਤ ਨੂੰ ਮੈਂ ਤਾਂ।
ਕੋਈ ਨਾ ਕੋਈ ਨਾ, ਆਇਆ ਆਇਆ ਆਇਆ, ਬਹਿ ਜਾ ਦਸ ਮਿੰਟ ਬਹਿ ਜਾ।
ਪਤਾ ਲੈਣ ਆਏ ਸੀਗੇ।
ਪਤਾ ਲੈਣਾ।
ਪਤਾ ਪਤਾ ਮੇਰਾ ਕਦੋਂ ਲੈਣੇ ਹੋ ਤੁਸੀਂ? ਮੈਨੂੰ ਕੀ ਹੋਇਆ?
ਨਹੀਂ ਨਹੀਂ ਤੂੰ
ਟਾਈਮ ਬਹੁਤ ਹੋ ਗਿਆ ਨਾ, ਮੈਂ ਕਿਹਾ ਯਾਰ ਜੱਗੇ ਦਾ ਪਤਾ ਹੀ ਨਹੀਂ ਲੈਤਾ।
ਉਹ ਬਾਈ ਬੈਠੀ ਕਿਉਂ ਜਾਂਦਾ? ਮੈਂ ਜਾਣਾ ਯਾਰ, ਮੇਰੇ ਪਸ਼ੂ ਭੁੱਖੇ ਮਰਨਗੇ ਯਾਰ।
ਬਹਿ ਜਾ ਪੰਜ ਦਸ ਮਿੰਟ ਬਹਿ ਜਾ, ਆ ਜਾ।
ਬਾਈ ਮੇਰੇ ਪਸ਼ੂ ਭੁੱਖੇ ਮਰਨਗੇ ਯਾਰ, ਮੈਨੂੰ ਜਾਣ।
ਆ ਜਾ ਬਹਿ ਬਹਿ ਜਾ, ਆਖੇ ਲੱਗੀ ਨਾ, ਬਹਿ ਜਾ।
ਅੱਛਾ ਯਾਰ, ਬੈਠਣਾ ਪਊ।
ਬਹਿ ਜਾ ਬਹਿ ਜਾ ਬਹਿ ਜਾ, ਬਹਿਣਾ ਪਊਗਾ।
ਓਏ ਪਤਾ ਲੈਣ ਆਏ ਤੇਰਾ ਯਾਰ।
ਦੱਸੋ। ਨਹੀਂ ਮੈਨੂੰ ਕੀ ਹੋਇਆ ਯਾਰ?
ਨਹੀਂ ਸੁਣਿਆ।
ਮੈਨੂੰ ਤਾਂ ਕੁਝ ਨਹੀਂ ਹੋਇਆ।
ਸੁਣਿਆ ਸੀ ਅਸੀਂ।
ਮੈਂ ਸੁਣਿਆ ਸੀਗਾ ਯਾਰ।
ਕੀ ਸੁਣਿਆ ਸੀ ਬਾਈ?
ਕਹਿੰਦਾ ਯਾਰ ਉਹ ਤਾਂ ਢਿੱਲਾ ਹੀ ਬਹੁਤ ਆ।
ਓਏ ਉਹ ਤਾਂ ਮੇਰਾ ਘਰੇ ਪਤਾ ਨਹੀਂ ਲੈਂਦਾ, ਤੁਹਾਨੂੰ ਬਾਹਰ ਕਿੱਥੋਂ ਦਿਸ ਗਿਆ ਉਹ?
ਨਹੀਂ ਨਹੀਂ, ਮਿਲਿਆ ਸੀ ਯਾਰ।
ਮਿਲਿਆ ਸੀ, ਮਿਲਿਆ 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 ਸੀ, ਮਿਲਿਆ ਸੀ।
ਤੜਕੇ ਸਵੇਰੇ ਮਿਲਿਆਗਾ।
ਓਏ ਉਹ ਉਹ ਕਮਲਾ ਉਹ।
ਕਹਿੰਦਾ ਉਹਨੂੰ ਤਾਂ ਉਹਨੂੰ ਤਾਂ ਯਾਰ ਕਹਿੰਦਾ ਸੀ ਉੱਥੇ ਏਮਜ ਲੈ ਗਏ, ਏਮਜ ਵਾਲਿਆਂ ਨੇ ਜਵਾਬ ਦਿੱਤਾ, ਮੁੜ ਕੇ ਤਲਵੰਡੀ ਲੈ ਗਏ।
ਹੂੰ। ਅੱਛਾ।
ਹਾਂ।
ਉਹ ਯਾਰ ਭਰਾਵਾ ਕਿਹੜਾ ਉਹ
ਲੁਧਿਆਣੇ ਵੀ ਜਾਣਾ ਕਹਿੰਦਾ ਸੀ।
ਹਾਂ ਲੈ।
ਕਿਹੜਾ ਲੁਧਿਆਣਾ? ਮੈਂ ਤਾਂ ਕਿਤੇ ਆਹ ਨਹੀਂ ਟੱਪਿਆ ਹਾਜੀ ਰਤਨ ਯਾਰ ਬਠਿੰਡੇ ਵਾਲਾ।
ਭਰਾਵਾ ਕਹਿੰਦਾ
ਸਰਕਾਰੀ ਚ ਤਾਂ ਦਵਾਈ ਲੈ ਕੇ ਆਉਣਾ ਮੈਂ ਉਹਦੀ।
ਕਮਾਲ ਦੀ ਗੱਲ।
ਨਾਲੇ ਮੈਨੂੰ ਕੀ ਹੋਇਆ? ਆ ਜਾੜ ਕਢਾਈ ਆ ਮੈਂ ਤਾਂ, ਇਹਦਾ ਕੀ ਪਤਾ ਲੈਣਾ ਤੁਸੀਂ?
ਲੈ ਜਾੜ ਦੀ ਤਾਂ ਜਾੜ ਦਾ ਤਾਂ ਪਤਾ ਲੈਣਾ।
ਜੜ ਦਾ ਹੀ ਪਤਾ ਲੈਣਾ ਯਾਰ, ਜੜ ਦਾ ਹੀ ਪਤਾ ਹੋਰ।
ਪਤਾ ਲੈਂਦਾ ਹੁੰਦਾ।
ਕਮਾਲ ਆ, ਜਾੜ ਦਾ ਤਾਂ ਰੋਗ ਹੀ ਬਹੁਤ ਵੱਡਾ।
ਬੜਾ ਭੜਾ ਰੋਗ ਆ, ਬੜਾ ਭੜਾ।
ਐਡਾ ਕਿੱਡਾ ਕੁ ਰੋਗ ਆ ਯਾਰ ਇਹ?
ਮੈਂ
ਨਾ ਨਾ, ਇਹਦਾ ਤਾਂ ਘੋਲ ਨਾ ਕਰੇ ਜਾੜ ਦੀ ਤਾਂ।
ਨਾ ਨਾ ਨਾ, ਜਮਾ।
ਓਏ ਉਹ ਤੁਸੀਂ ਊਂ ਨਾ ਰਹਿ
ਜਾੜ
ਤੜਫਣ ਲਾਉਂਦਾ ਤੜਫਣ ਬਾਈ ਜੀ, ਤੜਫਣ।
ਜਾੜ ਨਾ ਦੁਖੇ ਸੱਪ ਲੜ ਜੇ।
ਹਾਂ।
ਜਾੜ ਨਾ ਦੁਖੇ।
ਤੁਹਾਡੀ ਓਏ ਓਏ ਭਰਾਵਾ ਜਾੜ ਹੈ, ਸਾਪਣਾ ਬੰਦਾ ਮਰ ਜੂ। ਆ ਜਾੜ ਟੁੱਟੀ ਆ, ਜਾੜ ਨਿਕਲੀ ਸੀ ਮਾੜੀ।
ਨਾ ਕੋਈ ਖਾਣ ਜੋਗਾ ਨਾ ਬੰਦਾ ਪੀਣ ਜੋਗਾ।
ਹਾਂ।
ਖਾਣ ਨੂੰ ਮੈਂ ਹੁਣ ਕੀ ਖਾਣਾ ਸੀ? ਆ ਤਿੰਨ ਦਿਨ ਨਹੀਂ ਵੱਧ ਖਾਧੇਗਾ, ਹੁਣ ਤਾਂ ਠੀਕ ਆ, ਨੌ ਦਾ ਨੌ ਆ ਯਾਰ।
ਫੇਰ ਉਹੀ ਯਾਰ ਭੁੱਖਾ ਲੈ ਦੱਸ ਯਾਰ, ਸਾਨੂੰ ਤਾਂ ਇਹੀ ਤਾਂ ਦੁੱਖ ਆਈ ਜਾਂਦਾ ਵੀ ਯਾਰ ਤਿੰਨ
ਸਾਡਾ ਲਿਆ ਜੀ।
ਉਹ ਤੁਸੀਂ ਵਿਹਲੇ ਹੋ, ਉਹ ਮੈਨੂੰ ਜਾਣ ਦਿਓ।
ਨਹੀਂ ਨਹੀਂ, ਜ਼ਰੂਰੀ ਕੰਮ ਤਾਂ ਹੋ ਹੀ ਜਾਣੇ ਆ।
ਕੋਈ
ਆਹ ਦੇਖ ਲਓ ਯਾਰ ਮੌਸਮ।
ਅਸੀਂ ਭਰਾਵਾ ਤੇਰਾ ਪਤਾ ਲੈਣਾ ਯਾਰ, ਕਮਾਲ ਆ ਯਾਰ, ਸਾਨੂੰ ਤਾਂ ਇੰਨਾ ਦੁੱਖ ਹੋਇਆ ਯਾਰ।
ਪਤਾ ਲੈਣਾ, ਕੰਮ ਹੋਈ
ਪਤੇ ਦਾ ਯਾਰ ਕੋਈ ਟਾਈਮ ਹੁੰਦਾ ਯਾਰ, ਆਹ ਕੋਈ ਪਤਾ ਲੈਣ ਦਾ ਟਾਈਮ ਆ ਯਾਰ ਤੁਹਾਡਾ? ਤੁਸੀਂ ਤਾਂ ਵਿਹਲੇ ਲੱਗਦੇ ਹੋ ਮੈਨੂੰ।
ਨਹੀਂ ਨਹੀਂ।
ਯਾਰ।